ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਬਾਬਾ ਬੂਟਾ ਸਿੰਘ, ਮੁਖੀ ਗੁਰੂ ਵਾਲਮੀਕ ਧਰਮ ਸਮਾਜ ਏਕਤਾ ਸੰਸਥਾ ਦਾ, ਜੋ ਕਿ ਮੇਰੇ ਨਾਲ 10 ਤਰੀਕ ਨੂੰ ਕੁਝ ਸ਼ਰਾਰਤੀ ਅਨਸਰਾਂ ਨੇ ਕੁੱਟਮਾਰ ਕੀਤੀ ਤੇ ਮੇਰੀ ਦਸਤਾਰ ਉਤਾਰੀ ਗਈ, ਮੇਰੇ ਕੇਸਾਂ ਦੀ ਬੇਅਦਬੀ ਕੀਤੀ ਗਈ, ਜੋ ਕਿ ਝੰਡੇਰ ਥਾਣੇ ਦੇ ਐਸਐਚਓ ਕਰਮਪਾਲ ਨੇ ਉਦਣ ਦੀ ਢਿੱਲ ਗੁਜ਼ਾਰੀ ਕੀਤੀ ਆ। ਜਾਂ ਤੇ ਉਹਨੇ ਕੋਈ ਉਹਨਾਂ ਕੋਲੋਂ ਗੱਫਾ ਚੁੱਕਿਆ ਤੇ ਜਾਂ ਉਹਦੇ ਉੱਤੇ ਕੋਈ ਦੱਬ ਦਬਾਅ ਆ। ਇਸ ਕਰਕੇ ਅੱਜ ਤੱਕ ਉਹਨੇ ਸਾਨੂੰ ਆਵਾਜਾਈ ਦੇ ਵਿੱਚ ਹੀ ਰੱਖਿਆ। ਉਹਨੇ ਫਾਲਤੂ ਹੀ ਸਾਡੇ ਕਿੰਨੇ ਸਾਥੀਆਂ ਦੇ ਗੇੜੇ ਮਰਵਾ ਦਿੱਤੇ ਨੇ। ਤੇ ਜੋ 295 ਧਾਰਾ ਏ ਬਣਦੀ ਆ, ਉਹ ਕਹਿੰਦਾ ਵੀ ਇਹ ਨਹੀਂ ਲੱਗਦੀ। ਉਹ ਮੀਡੀਆ ਵਾਲਿਆਂ ਨੂੰ ਜਾਂ ਕਿਸੇ ਸੁਲਝੇ ਹੋਏ ਵਕੀਲ ਨੂੰ ਰਾਇ ਲੈ ਕੇ ਪੁੱਛ ਸਕਦਾ, ਜੇ ਉਹਨੂੰ ਨਹੀਂ ਪਤਾ ਤੇ, ਵੀ ਜਿਹੜੀ ਬੇਅਦਬੀ ਦੀ ਧਾਰਾ ਕਿਹੜੀ ਲੱਗਦੀ ਆ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੀ ਆ 17 ਤਰੀਕ ਨੂੰ ਧਰਨਾ ਆ। ਥਾਣਾ ਆ ਹੇਰ ਕੰਬੋਹ, ਉਹਦੇ ਸਾਹਮਣੇ ਜਿਹੜੀ ਪੁਲੀ ਆ, ਉਹਦਾ ਜਿਹੜਾ ਰੋਡ ਆ, ਉਹ ਪੂਰਾ ਪੂਰਨ ਤੌਰ ਦੇ ਉੱਤੇ ਬੰਦ ਕੀਤਾ ਜਾਏਗਾ ਤੇ ਤਿੱਖਾ ਸੰਘਰਸ਼ ਕੀਤਾ ਜਾਏਗਾ। ਜਾਣ ਲੱਗਿਆਂ ਜੇ ਨਾ ਸਾਡਾ ਹੋ ਸਕਿਆ ਹੱਲ ਤੇ ਧਾਰੀਵਾਲ ਦੇ ਪੁਤਲੇ ਫੂਕੇ ਜਾਣਗੇ। ਜੇ ਪੁਤਲੇ ਫੂਕਿਆਂ ਵੀ ਨਾ ਹੱਲ ਹੋਇਆ ਤੇ ਹਾਈ ਕੋਰਟ ਰਿਟ ਪਾ ਕੇ ਪ੍ਰੂਫ ਸਾਡੇ ਕੋਲ ਨੇ, ਸਾਰੇ ਅਫਸਰ ਵਿੱਚ ਘਸੀਟੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨ ਸਿੰਘ ਭੱਟੀ, ਬਾਬਾ ਜੀਵਨ ਸਿੰਘ ਐਕਸ਼ਨ ਕਮੇਟੀ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਜਥੇਦਾਰ ਪੰਜਵਾਂ ਨਿਸ਼ਾਨ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ ਦੀ ਅਗਵਾਈ ਦੇ ਹੇਠ, ਜੋ ਕਿ ਅੱਜ ਦਾ ਇਹ ਮਸਲਾ ਵਾ, ਸਾਡੇ ਵਾਲਮੀਕੀ ਸੰਸਥਾ ਜਿਹੜੇ ਨੁਮਾਇੰਦੇ ਨੇ ਬੂਟਾ ਸਿੰਘ ਜੀ, ਉਹਨਾਂ ਨੂੰ ਜਿਹੜੇ ਸ਼ਰਾਰਤੀ ਅਨਸਰਾਂ ਨੇ ਕੁੱਟਮਾਰ ਕੀਤੀ ਆ 10 ਤਰੀਕ ਨੂੰ, ਜੋ ਕਿ ਅੱਜ 15 ਤਰੀਕ ਹੋ ਗਈ ਆ, ਥਾਣਾ ਝੰਡੇਰ ਦੇ ਐਸਐਚਓ ਕਰਮਪਾਲ ਸਿੰਘ ਜੀ ਹੁਣਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਜਿਹੜੀ 32 ਧਾਰਾ ਦਸਤਾਰ ਦੀ ਜਿਹੜੀ ਬੇਅਦਬੀ ਦੀ 32 ਧਾਰਾ ਜਿਹੜੀ 295 ਏ ਵਾ, ਉਹ ਧਾਰਾ ਲਾਉਣ ਦੀ ਬਜਾਏ ਉਹ ਇਹਨਾਂ ਨੂੰ ਹੋਰ ਦਬਦਬਾ ਪਾਈ ਜਾ ਰਹੇ ਆ ਕਿ 751 ਲਾ ਦਾਂਗੇ, ਦੂਸਰੀ ਲਾ ਦਾਂਗੇ ਜਾਂ ਤੀਸਰੀ ਲਾ ਦਾਂਗੇ, ਜੋ ਕਿ 32 ਧਾਰਾ ਵਾਲੇ ਪਾਸੇ ਉਹ ਨਹੀਂ ਆ ਰਹੇ ਸੀ। ਉਹ ਅੱਜ ਅਸੀਂ ਡੀਸੀ ਸਾਹਿਬ ਤੇ ਮੰਗ ਪੱਤਰ ਦਿੱਤਾ ਔਰ ਡੀਸੀ ਸਾਹਿਬ ਨੇ ਸਾਨੂੰ ਭਰੋਸਾ ਤੇ ਵਿਸ਼ਵਾਸ ਦਿਵਾਇਆ ਵਾ ਕਿ ਇਹ ਐਸਐਸਪੀ ਦਿਹਾਤੀ ਔਰ ਡੀਐਸਪੀ ਅਜਨਾਲਾ ਸਾਹਿਬ ਦੀ ਨੌਲੇਜ ਦੇ ਵਿੱਚ ਕੀਤਾ ਜਾਏਗਾ। ਅਗਰ ਜੇ ਸਾਡਾ ਇਹ 295 ਏ ਬੇਅਦਬੀ ਦੀ ਧਾਰਾ ਨਹੀਂ ਲੱਗਦੀ ਤੇ ਜਿਹੜਾ ਹੇਰ ਕਮਾਉਣ ਵਾਲਾ ਜਿਹੜਾ ਥਾਣੇ ਵਾਲਾ ਜਿਹੜਾ ਪੁਲ ਵਾ, ਉਹ ਪੁਲੀ ਦੀ ਬੈਕ ਸਾਈਡ ਤੇ ਧਰਨਾ ਤਿੱਖਾ ਲਾਇਆ ਜਾਏਗਾ। ਵੱਖ-ਵੱਖ ਜਥੇਬੰਦੀਆਂ ਆਉਣਗੀਆਂ, ਨਿਹੰਗ ਸਿੰਘ ਜਥੇਬੰਦੀਆਂ ਆਉਣਗੀਆਂ, ਵਾਲਮੀਕੀ ਸੰਸਥਾਵਾਂ ਆਉਣਗੀਆਂ, ਯੂਥ ਰੰਗਰੇਟਾ ਏਕਤਾ ਆਏਗੀ ਔਰ ਤਿੱਖਾ ਸੰਘਰਸ਼ ਕੀਤਾ ਜਾਏਗਾ।